ਚੱਲ ਰਹੀ ਹੈ ਜੀ ਸੇਵਾ, ਟਰੀਟਮੈਂਟ ਜਿਹੜੇ ਜਿਹੜੇ ਬੱਚਿਆਂ ਦਾ ਕਰਾਉਣਾ ਹੁੰਦਾ। ਉਹ ਪਰੇ ਜੁਗਨੀ ਫਿਰਦੀ ਹੈ। ਆ ਜੈਂਗੋ ਦੇ ਕੁਛ ਵੱਜ ਗਿਆ, ਇੱਕ ਉਹ ਫਿਰਦਾ ਮਰੂਜ ਆ। ਕਾਲੂ ਦੇ ਅੱਜ ਫੇਰ drip ਲਾਉਣੇ ਆ। ਕਾਲੂ ਦਾ ਬੁਖਾਰ ਨਹੀਂ ਉਤਰਦਾ ਜੀ, ਬੁਖਾਰ ਚੜ ਜਾਂਦਾ ਇਹਨੂੰ ਰੋਜ਼। ਤੇ ਆਹ ਇਹਨਾਂ ਨੂੰ ਤਾਂ ਤੁਸੀਂ ਦੋਨਾਂ ਨੂੰ ਜਾਣਦੇ ਆ, ਹਨਾ? ਤੇ ਬਾਕੀ ਅਪਡੇਟ ਤੁਹਾਨੂੰ ਦਿੰਨੇ ਆ। ਅਪਡੇਟ ਅੱਜ ਹੀ ਹੈ ਜੀ, ਮੈਂ ਵੀ ਅੱਜ ਬਿਮਾਰ ਹੋਇਆ ਪਿਆ, ਦਵਾਈ ਲੈਣ ਜਾਣਾ। ਬਹੁਤ ਬੁਰੇ ਬੁਰੇ ਹਾਲਾਤ ਹੋਏ ਪਏ, ਕਹਿ ਲਓ ਸਿਰ ਦੀਆਂ ਨਾੜਾਂ, ਗਲਾ ਜਮਾਂ ਜਾਮ ਹੋ ਗਿਆ। ਤੇ ਮੈਂ ਵੀ ਦਵਾਈ ਲੈਣ ਚੱਲਿਆ ਸੀਗਾ ਤੇ ਮਾਤਾ ਆਈ ਤੇ ਕਹਿੰਦੀ ਮੇਰੇ ਜੈਂਗੋ ਨੂੰ ਦਵਾਈ ਦਿਓ ਭਾਈ, ਤੇ ਉਹ ਜੈਂਗੋ ਨੂੰ ਦਵਾਈ ਦਵਾ ਕੇ ਲੈ ਗਈ। ਕੀ ਹੋਇਆ?
ਲਓ ਜੀ, ਕਾਲੂ ਬਈ ਬਿਮਾਰ ਹੋਇਆ ਸੀਗਾ। ਪਹਿਲਾਂ ਤਾਂ ਇਹਦੀ ਲੱਤ 'ਚ ਰੇਸ਼ਾ ਪਿਆ ਸੀ, ਪਸ ਪਈ ਸੀਗੀ। ਉਸ ਤੋਂ ਬਾਅਦ ਬਈ ਇਹਦੇ ਨਾ ਬੁਖਾਰ ਚੜਨ ਲੱਗ ਗਿਆ ਇਹਨੂੰ, ਤੇ ਕਾਫੀ ਦਿਨਾਂ ਦਾ ਬੁਖਾਰ ਚੜ ਰਿਹਾ ਸੀਗਾ ਇਹਨੂੰ। ਤੇ ਕੱਲ ਵੀ ਬੋਤਲ ਲਾਈ, ਪਰਸੋਂ ਵੀ ਲਾਈ, ਅੱਜ ਫੇਰ ਲਾਈ ਜਾਂਦੇ ਆ। ਤੇ ਆਹ ਜਰਮਨ ਸ਼ੈਫਰਡ ਬਈ ਉੱਥੋਂ ਲਿਆਂਦੇ ਸੀਗੇ, ਨੂਰ ਭੈਣ ਨੇ ਰੈਸਕਿਊ ਕਰਾਏ ਸੀਗੇ ਜੀ ਇਹ। ਇਹ ਵੀ ਵਿਚਾਰੇ ਮੁਸੀਬਤ 'ਚ ਸੀਗੇ ਬੜੀ 'ਚ। ਤੇ ਕੱਲ ਇਹਨਾਂ ਦੇ ਵਾਲ ਵੂਲ ਕੱਟੇ ਬਈ, ਬੜਾ ਬੁਰਾ ਹਾਲਾਤ ਹੋਏ ਸੀ ਇਹਨਾਂ ਦੇ। ਵਾਲ ਕੱਟ ਕੇ ਇਹਨਾਂ ਨੂੰ ਨਵਾਇਆ ਧਵਾਇਆ ਵਿਚਾਰਿਆਂ ਨੂੰ। ਤੇ ਚਲੋ ਉੱਪਰ ਪੱਖਾ ਲੱਗਿਆ ਹਨਾ, ਵਧੀਆ ਸੌਖੇ ਬੈਠੇ ਆ। ਤੇ ਉਹ ਪੱਖਾ ਦੇਖ ਲਓ ਜੀ ਸਾਡਾ, ਤੇ ਵਧੀਆ ਹਵਾ ਬਹੁਤ ਆਉਂਦੀ ਹੈ। ਬਾਕੀ ਬਾਈ ਸੇਵਾ ਕਰਿਆ ਕਰੋ ਬੇਜ਼ਬਾਨਾਂ ਦੀ, ਅਸੀਂ ਤਾਂ ਲੱਗੇ ਹੋਏ ਆ ਹਨਾ। ਇੱਕ ਮੈਂ ਹੋਰ ਕਹਿਣਾ ਸੀ, ਦਵਿੰਦਰ ਚੌਧਰੀ ਆਂਟੀ ਦਾ ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਕੋਲੇ ਫੀਡ ਦਾ ਇੱਕ ਦਾਣਾ ਵੀ ਹੈ ਨਹੀਂ ਸੀਗਾ ਬਈ, ਇੱਕ ਦਾਣਾ ਵੀ, ਜਮਾਂ ਅਸੀਂ ਗੱਟਾ ਝਾੜਤਾ ਸੀਗਾ। ਤੇ ਉਹਨਾਂ ਨੇ ਅੱਜ ਫੀਡ, ਮੈਂ ਉਹਨਾਂ ਨੂੰ ਮੈਸੇਜ ਕੀਤਾ, ਮੈਂ ਆਂਟੀ ਫੀਡ, ਤੇ ਉਹ ਕਹਿੰਦੇ ਬੇਟਾ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਿਆ ਕਰੋ ਫੀਡ ਫੂਡ ਦੀ, ਤਾਂ ਮੈਸੇਜ ਕਰ ਦਿਆ ਕਰੋ, ਦੱਸ ਦਿਆ ਕਰੋ। ਤੇ ਸ਼ਾਬਾਸ਼ ਵੀ ਦਿੱਤੀ ਉਹਨਾਂ ਨੇ ਆਂਟੀ ਨੇ, ਤੇ ਕਹਿੰਦੇ ਵੈਰੀ ਗੁੱਡ ਬੇਟਾ, ਬਹੁਤ ਸੋਹਣਾ ਕੰਮ ਕਰ ਰਹੇ ਹੋ ਤੁਸੀਂ। ਤੇ ਨਾਲ ਨਾਲ ਮੈਂ ਕਹਿਣਾ ਚਾਹੁੰਦਾ ਵੀ ਆਂਟੀ ਜੀ, ਮਾਲਕ ਤਰੱਕੀਆਂ ਬਖਸ਼ੇ ਤੁਹਾਨੂੰ, ਪਰਿਵਾਰ ਨੂੰ, ਸਾਰੇ ਨੂੰ। ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਿਹਰ ਕਰਨ, ਸਦਾ ਹੀ ਸਿਰ ਤੇ ਹੱਥ ਰੱਖਣ ਜੀ, ਜਿਹੜੇ ਕਿ ਇਹ ਬੇਜ਼ਬਾਨਾਂ ਦਾ ਦਰਦ ਸਮਝਦੇ ਹੋ। ਨਹੀਂ ਤਾਂ ਆਹ ਬੱਚੇ ਆ ਜੀ, ਇਹ ਚਲੋ ਕੱਢੇ ਤਾਂ ਨਰਕ ਚੋਂ ਆ ਹਨਾ, ਨਰਕ ਚੋਂ ਆਏ ਆ ਵਿਚਾਰੇ, ਕੰਨੇ ਕੱਢ ਕੇ ਲਿਆਂਦੇ ਆ। ਤੇ ਇਹਨਾਂ ਨੂੰ ਤੁਸੀਂ ਐਂ ਸਮਝ ਲਓ ਵੀ ਇਹਨਾਂ ਨੂੰ ਲੈਣ ਵਾਲਿਆਂ ਦੇ ਬੜਿਆਂ ਦੇ ਫੋਨ ਆ ਗਏ ਮੇਰੇ ਕੋਲੇ ਵੀ ਸਾਨੂੰ ਦੇ ਦੇ, ਇੱਕ ਦੇ ਦੇ, ਕੋਈ ਆਂਦਾ ਦੋ ਲੈ ਦੇ ਦੇ, ਕੋਈ ਕਹਿੰਦਾ ਪੈਸੇ ਲੈ ਲਾ। ਤੇ ਪਹਿਲੀ ਗੱਲ ਤਾਂ ਇਹ ਜੀ, ਆਪਾਂ ਵਪਾਰ ਨਹੀਂ ਕਰਦੇ ਜੀ ਆਪਾਂ ਕੋਈ। ਤੇ ਜੇ ਕਿਸੇ ਨੂੰ ਐਂ ਕਹਿ ਦਈਏ ਬਈ ਫੀਡ ਦਾ ਗੱਟਾ ਦਵਾ ਦੇ, ਤਾਂ ਉਦੋਂ ਫਿਰ ਹੱਥ ਢਿੱਲੇ ਕਰ ਜਾਂਦੇ ਹਨਾ। ਤੇ ਆਪਾਂ ਕੋਈ ਵਪਾਰ ਨਹੀਂ ਕਰਦੇ ਵੀ, ਆਪਾਂ ਕੋਈ ਬਿਜ਼ਨਸ ਨਹੀਂ ਕਰਦੇ, ਆਪਾਂ ਇੱਕ ਸੇਵਾ ਕਰਦੇ ਆ। ਤੇ ਇਹ ਵੀ ਆਪਣੇ ਸੇਵਾ ਦੌਰਾਨ ਹੀ ਆਪਣੇ ਕੋਲੇ ਇਹ ਬੱਚੇ ਆਏ ਆ। ਤੇ ਆਪਣੇ ਕੋਲੇ ਸਤਾਰਾਂ ਅਠਾਰਾਂ ਬੱਚੇ ਹੋ ਗਏ ਜੀ ਹੁਣ ਲਗਾਤਾਰ। ਤੇ ਚਲੋ ਆ ਜਗ੍ਹਾ ਆਪਣੀ ਬਣ ਜੇ ਹਨਾ, ਇਹਦੀ ਚਾਰ ਦੀਵਾਰੀ ਹੋ ਜੇ, ਤਾਂ ਫਿਰ ਆਪਾਂ ਮੰਨ ਕੇ ਚੱਲੋ ਵੀ ਭਲਾ ਪੰਜਾਹ ਬੱਚੇ ਹੋ ਜਾਣ, ਭਲਾ ਸੌ ਬੱਚਾ ਹੋ ਜੇ, ਫਿਰ ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ ਗੀ। ਪਰ ਓਨਾ ਚਿਰ ਥੋੜਾ ਜਿਹਾ ਅਸੀਂ ਵੀ ਝਿਜਕ ਜਾਂਦੇ ਆ ਵੀ ਯਾਰ ਜਗ੍ਹਾ ਹੈ ਨਹੀਂ ਸਾਡੇ ਕੋਲੇ ਜਗ੍ਹਾ, ਕਿਉਂਕਿ ਇੱਥੇ ਤਾਂ ਅਸੀਂ ਮੇਨ ਤਾਂ ਅਸੀਂ ਇਲਾਜ ਕਰਦੇ ਹਾਂ ਇੱਥੇ। ਤੇ ਚਲੋ ਠੀਕ ਹੈ ਜੀ, ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਤੇ।